ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਸੋਸ਼ਲ ਮੀਡੀਆ ਦੇ ਉੱਪਰ ਇੱਕ ਅਖਬਾਰ ਦੀ ਖਬਰ ਘੁੰਮਦੀ ਪਈ ਹੈ। ਹੋ ਸਕਦਾ ਤੁਹਾਡੇ ਵਿੱਚੋਂ ਬਹੁਤਿਆਂ ਨੇ ਦੇਖੀ ਹੋਵੇ ਤੇ ਹੋ ਸਕਦਾ ਬਹੁਤਿਆਂ ਨੇ ਨਾ ਦੇਖੀ ਹੋਵੇ। ਪਹਿਲਾਂ ਮੈਂ ਤੁਹਾਨੂੰ ਖਬਰ ਪੜ੍ਹ ਕੇ ਸੁਣਾਉਣਾ, ਉਸ ਤੋਂ ਬਾਅਦ ਫਿਰ ਆਪਾਂ ਕਰਦੇ ਹਾਂ ਇਸ ਖਬਰ ਦੇ ਸੰਬੰਧ ਵਿੱਚ ਕੁਝ ਗੱਲਾਂ ਬਾਤਾਂ। ਮੈਂ ਇੱਕ ਇੱਕ ਅੱਖਰ ਬੋਲੂੰਗਾ ਜੀ, ਟਿਕਾ ਟਿਕਾ ਕੇ ਬੋਲੂੰਗਾ ਔਰ ਉਸ ਤੋਂ ਬਾਅਦ ਤੁਹਾਡੇ ਵੀ ਜ਼ਿਹਨ ਦੇ ਵਿੱਚ ਕੁਝ ਨਾ ਕੁਝ ਜ਼ਰੂਰ ਚੱਲੂਗਾ। ਮੇਰੇ ਵੀ ਜ਼ਿਹਨ ਦੇ ਵਿੱਚ ਬਹੁਤ ਕੁਝ ਚੱਲਿਆ ਔਰ ਹੁਣ ਵੀ ਚੱਲਦਾ ਪਿਆ। ਮੈਂ ਕੁਝ ਲਫ਼ਜ਼ ਸੰਕੋਚ ਕੇ ਬੋਲੂੰਗਾ ਜਦੋਂ ਮੈਂ ਖਬਰ ਨੂੰ ਸੁਣਾਉਣ ਤੋਂ ਬਾਅਦ ਕੁਝ ਆਪਣੇ ਮਨ ਦੀਆਂ ਗੱਲਾਂ ਕਰਨੀਆਂ ਨੇ। ਖਬਰ ਹੈਗੀ ਜੀ allahabad high court ਦਾ ਫੈਸਲਾ, ਛਾਤੀਆਂ ਫੜਨਾ ਅਤੇ ਸਲਵਾਰ ਦਾ ਨਾਲਾ ਤੋੜਨਾ ਜ਼ਬਰ ਜਨਾਹ ਜਾਂ ਜ਼ਬਰ ਜਨਾਹ ਦੀ ਕੋਸ਼ਿਸ਼ ਨਹੀਂ। ਇਹ ਹੈਡਿੰਗ ਹੈ ਜੀ, ਛਾਤੀਆਂ ਫੜਨਾ ਅਤੇ ਸਲਵਾਰ ਦਾ ਨਾਲਾ ਤੋੜਨਾ ਜ਼ਬਰ ਜਨਾਹ ਜਾਂ ਜ਼ਬਰ ਜਨਾਹ ਦੀ ਕੋਸ਼ਿਸ਼ ਨਹੀਂ, ਹੈਡਿੰਗ ਹੈ। ਅੱਗੇ ਖਬਰ ਤੁਹਾਨੂੰ ਮੈਂ ਪੂਰੀ ਪੜ੍ਹ ਕੇ ਸੁਣਾ ਦੇਣਾ, ਛੋਟੀ ਜਿਹੀ ਖਬਰ ਆ ਜੀ। allahabad high court ਨੇ ਇੱਕ ਅਹਿਮ ਫੈਸਲੇ ਵਿੱਚ ਕਿਹਾ ਕਿ ਪੀੜਤਾ ਦੀਆਂ ਛਾਤੀਆਂ ਫੜਨਾ, ਉਸ ਦੀ ਸਲਵਾਰ ਦਾ ਨਾਲਾ ਤੋੜਨਾ ਅਤੇ ਉਸ ਨੂੰ ਪੁਲੀ ਦੇ ਹੇਠਾਂ ਘਸੀਟਣ ਦੀ ਕੋਸ਼ਿਸ਼ ਕਰਨਾ ਜ਼ਬਰ ਜਨਾਹ ਜਾਂ ਜ਼ਬਰ ਜਨਾਹ ਦੀ ਕੋਸ਼ਿਸ਼ ਨਹੀਂ ਮੰਨਿਆ ਜਾ ਸਕਦਾ। ਅਦਾਲਤ ਨੇ ਕਿਹਾ ਕਿ ਲਗਾਏ ਗਏ ਦੋਸ਼ਾਂ ਅਤੇ ਮਾਮਲੇ ਦੇ ਤੱਥ ਇਸ ਮਾਮਲੇ ਵਿੱਚ ਜ਼ਬਰ ਜਨਾਹ ਦੀ ਕੋਸ਼ਿਸ਼ ਦਾ ਅਪਰਾਧ ਨਹੀਂ ਬਣਾਉਂਦੇ ਹਨ। ਇਹ ਟਿੱਪਣੀ ਜਸਟਿਸ ਰਾਮ ਮਨੋਹਰ ਨਾਰਾਇਣ ਮਿਸ਼ਰਾ ਨੇ ਕਾਸਗੰਜ ਦੇ ਪਟਿਆਲੀ ਪੁਲਿਸ ਸਟੇਸ਼ਨ ਵਿੱਚ ਦਰਜ ਮਾਮਲੇ 'ਚ ਆਕਾਸ਼ ਅਤੇ ਦੋ ਹੋਰ ਮੁਲਜ਼ਮਾਂ ਦੀ ਅਪਰਾਧਿਕ ਮੁੜ ਨਜ਼ਰਸਾਨੀ ਪਟੀਸ਼ਨ ਨੂੰ ਮਾਮੂਲੀ ਤੌਰ ਤੇ ਸਵੀਕਾਰ ਕਰਦਿਆਂ ਕੀਤੀ ਹੈ। ਇਸ ਪਟੀਸ਼ਨ ਦੇ ਵਿੱਚ ਵਿਸ਼ੇਸ਼ ਜੱਜ ਪੋਕਸੋ ਐਕਟ ਕਾਸਗੰਜ ਦੇ ਸੰਮਨ ਦੇ ਰਾਹੀਂ ਕੀਤੇ ਹੁਕਮ ਨੂੰ ਚੁਣੌਤੀ ਦਿੱਤੀ ਗਈ ਸੀਗੀ। ਅਦਾਲਤ ਨੇ ਵਿਸ਼ੇਸ਼ ਅਦਾਲਤ ਦੇ ਸੰਮਨ ਵਿੱਚ ਸੋਧ ਕਰਦਿਆਂ ਹੋਇਆਂ ਦੋ ਮੁਲਜ਼ਮਾਂ ਦੇ ਵਿਰੁੱਧ ਦੋਸ਼ਾਂ 'ਚ ਤਬਦੀਲੀ ਕੀਤੀ ਹੈ। ਇਸਤਗਾਸਾ ਧਿਰ ਦੇ ਮੁਤਾਬਕ ਮੁਲਾਜ਼ਮਾਂ, ਜਿਨ੍ਹਾਂ ਦੇ ਨਾਮ ਨੇ ਪਵਨ ਅਤੇ ਆਕਾਸ਼, ਉਹਨਾਂ ਨੇ 11 ਵਰ੍ਹਿਆਂ ਦੀ ਪੀੜਤਾ ਦੀਆਂ ਛਾਤੀਆਂ ਨੂੰ ਫੜਿਆ ਸੀਗਾ ਅਤੇ ਆਕਾਸ਼ ਨੇ ਉਹਦੀ ਸਲਵਾਰ ਦਾ ਨਾਲਾ ਤੋੜਨ ਦੇ ਨਾਲ ਹੀ ਉਹਨੂੰ ਪੁਲੀ ਤੋਂ ਹੇਠਾਂ ਖਿੱਚਣ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਇਸ ਦੌਰਾਨ ਜਦੋਂ ਲੋਕ ਇਕੱਠੇ ਹੋ ਗਏ ਤਾਂ ਮੁਲਜ਼ਮ ਪੀੜਤਾ ਨੂੰ ਛੱਡ ਕੇ ਮੌਕੇ ਤੋਂ ਭੱਜ ਗਏ। ਇਹ ਆ ਜੀ ਖਬਰ। ਅੱਛਾ, ਮੇਰੇ ਜ਼ਿਹਨ ਦੇ ਵਿੱਚ ਪਹਿਲਾਂ ਕੀ ਚੱਲਿਆ ਤੇ ਹੁਣ ਮੈਂ ਸੰਕੋਚ ਕੇ ਕੁਝ ਲਫ਼ਜ਼ ਬੋਲਣੇ ਆ, ਜੇ ਸੰਭਵ ਹੋ ਸਕਿਆ ਤੇ ਬਾਕੀ ਵੀ ਦੇਖਦੇ ਜਦੋਂ ਆਪਾਂ ਗੱਲਾਂ ਬੋਲਣੀਆਂ ਤੇ ਗੱਲਾਂ ਕਰਨੀਆਂ ਆ। ਇੱਥੇ ਹੁਣ ਲਿਖਿਆ ਜੀ, ਛਾਤੀਆਂ ਫੜਨਾ ਤੇ ਸਲਵਾਰ ਦਾ ਨਾਲਾ ਤੋੜਨਾ ਜ਼ਬਰ ਜਨਾਹ ਜਾਂ ਜ਼ਬਰ ਜਨਾਹ ਦੀ ਕੋਸ਼ਿਸ਼ ਨਹੀਂ, ਜੋ ਹੈਡਲਾਈਨ ਹੈ। ਜਦੋਂ ਮੈਂ ਖਬਰ ਪੜ੍ਹੀ ਹੈ ਨਾ ਜੀ, ਮੇਰੇ ਮਨ ਦੇ ਵਿੱਚ ਇੱਕ ਰੋਸ, ਇੱਕ ਮੇਰੇ ਮਨ ਦੇ ਵਿੱਚ ਬਹੁਤ ਕੁਝ ਚੱਲਿਆ ਜਦੋਂ ਆਹ ਹੈਡਿੰਗ ਮੈਂ ਦੇਖਿਆ ਹੈਗਾ ਤੇ ਇੱਕ ਮਨ ਦੇ ਵਿੱਚ ਗੁੱਸਾ ਜਿਹਾ ਵੀ ਹੈਗਾ, ਇੱਕ ਹੈਰਾਨੀ ਵੀ ਹੈਗੀ ਆ।
ਚੱਲਿਆ ਮੇਰੇ ਮਨ ਦੇ ਵਿੱਚ ਇਹ ਵੀ ਕੀ ਇੱਕ ਵਿਅੰਗ ਵੀ ਹੈਗਾ, ਇੱਕ ਤੰਜ਼ ਵੀ ਹੈਗਾ। ਮੈਂ ਕੱਸਣਾ ਚਾਹੁੰਦਾ ਵੀ ਕੀ ਇਸ ਖਬਰ ਨੂੰ ਆਫਰ ਮੰਨਿਆ ਜਾਵੇ ਜੋ ਇਹ ਕੋਰਟ ਦਾ ਫੈਸਲਾ ਆਇਆ ਹੈਗਾ, ਕੀ ਇਹਨੂੰ ਦੇਸ਼ ਦੇ ਲੋਕ ਇੱਕ ਆਫਰ ਦੇ ਵਜੋਂ ਲੈਣ, ਕਿ ਮੁਲਕ ਦੇ ਲੋਕਾਂ ਨੂੰ ਇੱਕ ਆਫਰ ਦਿੱਤੀ ਜਾ ਰਹੀ ਹੈ ਕਿ ਤੁਸੀਂ ਕਿਸੇ ਔਰਤ ਦਾ, ਕਿਸੇ ਲੜਕੀ ਦਾ, ਆਹ ਨਾਬਾਲਗ ਲੜਕੀ ਆ ਜੀ, ਤੁਸੀਂ ਉਹਦੀਆਂ ਛਾਤੀਆਂ ਨੂੰ ਫੜ ਲਓ, ਤੁਸੀਂ ਉਹਦੀ ਸਲਵਾਰ ਦਾ ਨਾਲਾ ਤੋੜੋ, ਔਰ ਇਹ ਜਿਹੜਾ ਕੰਮ ਹੈਗਾ ਇਹਨੂੰ ਜਬਰ ਜਨਾਹ ਜਾਂ ਜਬਰ ਜਨਾਹ ਦੀ ਕੈਟਾਗਰੀ ਵਿੱਚ ਨਹੀਂ ਆਉਂਦਾ ਹੈਗਾ। ਮਤਲਬ ਇਹਨੂੰ ਕਿੱਦਾਂ ਦੇਖਿਆ ਜਾਵੇ, ਇਸ ਖਬਰ ਨੂੰ ਕਿੱਦਾਂ ਪੜ੍ਹਿਆ ਜਾਵੇ, ਜਾਂ ਫਿਰ ਜਿਹੜੀ ਇਹ ਖਬਰ ਹੈਗੀ ਆ ਜਾਂ ਜਿਹੜਾ ਇਹ ਕੋਰਟ ਦਾ ਫੈਸਲਾ ਹੈਗਾ ਇਹਨੂੰ ਚੰਗੀ ਤਰ੍ਹਾਂ ਨਿਖੇੜ ਕੇ ਪੇਸ਼ ਤਾਂ ਕੀਤਾ ਜਾਵੇ ਨਾ, ਕੁਝ ਕਲੀਅਰ ਤਾਂ ਹੋਵੇ ਨਾ ਜੀ। ਹੁਣ ਜਦੋਂ ਆਹ ਖਬਰ ਘੁੰਮਦੀ ਪਈ ਹੈ ਤਾਂ ਫਿਰ ਮੈਂ ਵਿਅੰਗ ਵਜੋਂ ਕਹਿ ਰਿਹਾ ਗੱਲ ਵੀ ਕੀ ਇਹ ਇੱਕ ਆਫਰ ਹੈ, ਇਹ ਸਵਾਲ ਹੈ ਮੈਂ ਵਿਅੰਗਾਤਮਕ ਤੌਰ ਤੇ ਕਰਨ ਡਿਆ, ਜਾਂ ਫਿਰ ਇਹਦਾ ਮਾਇਨਾ ਇਹ ਹੈਗਾ ਵੀ ਛਾਤੀਆਂ ਫੜਨਾ ਤੇ ਸਲਵਾਰ ਦਾ ਨਾਲਾ ਤੋੜਨਾ ਇਹ ਜਬਰ ਜਨਾਹ ਜਾਂ ਜਬਰ ਜਨਾਹ ਕਰਨ ਦੀ ਕੋਸ਼ਿਸ਼ ਦੀ ਕੈਟਾਗਰੀ ਵਿੱਚ ਨਹੀਂ ਆਉਂਦਾ ਹੈਗਾ, ਪਰ ਇਹ ਹੈਗਾ ਅਪਰਾਧ ਆ, ਇਹ ਕਿਸੇ ਹੋਰ ਕੈਟਾਗਰੀ ਵਿੱਚ ਆਉਂਦਾ ਹੈਗਾ, ਜਾਂ ਇਹਨੂੰ ਇਸ ਤਰੀਕੇ ਨਾਲ ਕੋਈ ਪਰਿਭਾਸ਼ਿਤ ਕੀਤਾ ਜਾਵੇ। ਮਤਲਬ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਸ ਗੱਲ ਨੂੰ ਵੀ ਤਾਂ ਪਰਿਭਾਸ਼ਿਤ ਕਰਨਾ ਪਊਗਾ ਹੀ ਨਾ ਭਈ ਆਹ ਛਾਤੀਆਂ ਫੜਨਾ ਤੇ ਸਲਵਾਰ ਦਾ ਨਾਲਾ ਤੋੜਨਾ, ਭਈ ਜਾਂ ਇਹ ਕੁਝ ਵੀ ਜੁਰਮ ਹੀ ਨਹੀਂ ਹੈਗਾ, ਇਹ ਕਿਸੇ ਵੀ ਜੁਰਮ ਵਿੱਚ ਨਹੀਂ ਆਉਂਦਾ ਹੈਗਾ। ਹੋ ਸਕਦਾ ਉਹਨਾਂ ਦੇ ਮੁਤਾਬਕ ਜਬਰ ਜਨਾਹ ਜਾਂ ਜਬਰ ਜਨਾਹ ਦੀ ਕੋਸ਼ਿਸ਼ ਇਸ ਗੱਲ ਨੂੰ ਨਾ ਮੰਨਿਆ ਜਾਵੇ ਵੀ ਆਹ ਦੋ ਕੰਮ ਕਰਨੇ, ਭਈ ਇਹ ਕਿਸੇ ਹੋਰ ਕੈਟਾਗਰੀ ਵਿੱਚ ਆਉਂਦਾ ਹੋਵੇ, ਪਰ ਇੱਥੇ ਇਸ ਗੱਲ ਦਾ ਕੋਈ ਜ਼ਿਕਰ ਨਹੀਂ ਹੈਗਾ। ਅਖਬਾਰ ਨੇ ਜ਼ਿਕਰ ਇਸ ਕਰਕੇ ਨਹੀਂ ਕੀਤਾ ਕਿਉਂਕਿ ਜਿਹੜਾ ਕੋਰਟ ਦਾ ਫੈਸਲਾ ਹੈਗਾ ਉਹਦੇ ਵਿੱਚ ਇਸ ਗੱਲ ਦਾ ਕੋਈ ਜ਼ਿਕਰ ਨਹੀਂ ਹੈਗਾ। ਮੈਂ ਨਾ ਬੜਾ ਕਈ ਵਾਰ ਹੈਰਾਨ ਹੁੰਦਾ ਹੈਗਾ ਭਈ ਤੁਹਾਨੂੰ ਚੇਤੇ ਹੋਊਗਾ, ਸ਼ਾਇਦ ਬਹੁਤਿਆਂ ਨੂੰ ਨਾ ਚੇਤੇ ਹੋਊਗਾ, ਹੋ ਸਕਦਾ ਕਈਆਂ ਨੂੰ ਨਾ ਹੀ ਪਤਾ ਹੋਵੇ, ਸੁਪਰੀਮ ਕੋਰਟ ਦਾ ਇੱਕ ਪਿਛਲੇ ਸਮੇਂ ਵਿੱਚ ਇੱਦਾਂ ਦਾ ਫੈਸਲਾ ਵੀ ਆਇਆ ਹੋਇਆ ਕਿ ਦੇਹ ਵਪਾਰ ਨੂੰ ਮਾਨਤਾ ਦਿੱਤੀ ਜਾ ਰਹੀ ਹੈ। ਸੋਚ ਕੇ ਦੇਖੋ ਤੁਸੀਂ, ਜਿਹੜੇ ਮੁਲਕ ਦੇ ਵਿੱਚ ਰਹਿਣ ਰਹੇ ਹਾਂ ਆਪਾਂ ਔਰ ਕਿਹੜੀ ਸਦੀ ਵਿੱਚੋਂ ਆਪਾਂ ਲੰਘ ਰਹੇ ਹਾਂ ਔਰ ਮਨੁੱਖਤਾ ਕਿੱਥੇ ਜਾ ਰਹੀ ਹੈਗੀ ਆ। ਗਿਰਾਵਟਾਂ ਲੋਕਾਂ ਦੇ ਵਿੱਚ ਆਉਂਦੀਆਂ ਨੇ ਕਈ ਵਾਰਾਂ, ਕਿਸੇ ਨਾ ਕਿਸੇ ਮਜਬੂਰੀ ਕਰਕੇ ਕੋਈ ਕਿਧਰੇ ਨਾ ਕੋਈ ਕਿਧਰੇ ਧਕੇਲਿਆ ਜਾਂਦਾ ਹੈਗਾ, ਔਰ ਜਦੋਂ ਕੋਈ ਕਿਸੇ ਮਾੜੇ ਕੰਮ ਦੇ ਵਿੱਚ ਧਕੇਲਿਆ ਗਿਆ ਹੈਗਾ, ਕਿਸੇ ਮਜਬੂਰੀ ਕਰਕੇ ਵੀ ਜੇ ਕੋਈ ਚਲਾ ਗਿਆ ਹੈਗਾ, ਉਹਨੂੰ ਮਾਨਤਾ ਦੇਣੀ ਹੁੰਦੀ ਹੈ। ਮੈਂ ਸਵਾਲ ਕਰਨ ਡਿਆ, ਵੈਸੇ ਮੈਂ ਕੋਈ ਜ਼ਿਆਦਾ ਟੀਕਾ ਟਿੱਪਣੀਆਂ ਨਹੀਂ ਹੈਗਾ, ਕੋਈ ਮਤ ਸੋਚੇ ਕਿ ਇਹ ਤਾਂ ਕੋਰਟ ਦੇ ਫੈਸਲਿਆਂ ਦੇ ਉੱਪਰ ਹੀ, ਪਰ ਸਵਾਲ ਤੇ ਕਰਨੇ ਬਣਦੇ ਆ ਨਾ ਪੱਤਰਕਾਰਾਂ ਜੀ, ਸਾਡੇ ਮਨ ਦੇ ਸਵਾਲ ਹੁੰਦੇ ਆ, ਆਮ ਲੋਕਾਂ ਦੇ ਸਾਹਮਣੇ ਵੀ ਰੱਖਦੇ ਆ ਵੀ ਆਹ ਫੈਸਲਾ ਆਇਆ ਹੈਗਾ ਜਾਂ ਆਹ ਕੋਈ ਮਾਮਲਾ ਸਾਡੀ ਨਜ਼ਰ ਦੇ ਵਿੱਚ ਆਇਆ ਹੈਗਾ, ਅਸੀਂ ਲੋਕਾਂ ਦੇ ਰੂਬਰੂ ਉਸ ਗੱਲ ਨੂੰ ਲੈ ਕੇ ਆਉਂਦੇ ਆ, ਤੋ ਉਹਨਾਂ ਦੇ ਮੂਹਰੇ ਸਵਾਲ ਵੀ ਆਪਾਂ ਖਿਲਾਰਦੇ ਹੈਗੇ ਆ ਭਈ ਕੀ ਤੁਸੀਂ ਇੱਦਾਂ ਨਹੀਂ ਸੋਚਦੇ ਹੈਗੇ ਜਦੋਂ ਫੈਸਲੇ ਸੁਣਾਏ ਜਾਂਦੇ ਹੈਗੇ ਆ ਸੁਪਰੀਮ ਕੋਰਟ ਦੇ ਵੱਲੋਂ? ਹੁਣ ਕੋਈ ਔਰਤ ਇਹ ਗੱਲ ਕਹਿ ਸਕਦੀ ਆ, ਆਪਾਂ ਕਿਸੇ ਇੱਕ ਔਰਤ ਦੀ ਗੱਲ ਕਰ ਲੈਂਦੇ ਹਾਂ, ਉਹਨੂੰ ਜੇ ਇਹ ਲੱਗੇ ਕਿ ਮੇਰੇ ਘਰ ਦੇ ਵਿੱਚ ਕੋਈ ਸਮੱਸਿਆ ਹੈ, ਮੇਰੇ ਬੱਚੇ ਛੋਟੇ ਆ, ਮੈਂ ਆਪਣੇ ਘਰ ਵਾਲੇ ਤੋਂ ਵੱਖ ਰਹਿਣ ਡਈ ਹਾਂ, ਜਾਂ ਮੇਰਾ ਘਰ ਵਾਲਾ ਦੁਨੀਆ ਦੇ ਉੱਪਰ ਨਹੀਂ ਰਿਹਾ, ਉਹਦੀ ਡੈਥ ਹੋ ਚੁੱਕੀ ਆ, ਮੇਰੀ ਕੋਈ ਸਾਂਭ ਸੰਭਾਲ ਕਰਨ ਵਾਲਾ ਕੋਈ ਨਹੀਂ ਹੈਗਾ, ਮੈਂ ਸੈਕਿੰਡ ਮੈਰਿਜ ਨਹੀਂ ਕਰਵਾ ਸਕਦੀ, ਮੈਂ ਆਪਣੇ ਬੱਚਿਆਂ ਦੀ ਪਰਵਰਿਸ਼ ਕਰਨੀ ਹੈ, ਪਰ ਮੈਂ ਮਜ਼ਦੂਰੀ ਕਰਦੀ ਹਾਂ, ਮੇਰੀ ਪੂਰੀ ਨਹੀਂ ਪੈਂਦੀ, ਇਹਦੇ ਕਰਕੇ ਉਹ ਫਿਰ ਮਾੜੇ ਕੰਮ ਦੇ ਵਿੱਚ ਧਕੇਲੀ ਗਈ ਵੀ ਮੈਂ ਦੇਹ ਵਪਾਰ ਦਾ ਧੰਦਾ ਕਰਨ ਡਹਿ ਪਈ। ਮੈਂ ਇਹ ਗੱਲ ਕਹਿਣਾ ਹੈਗਾ, ਆਹ ਜਿਹੜੇ ਕੰਮ ਹੁੰਦੇ ਆ ਨਾ, ਤਦ ਵੀ ਇਹ ਕੋਈ ਮਾਨਤਾ ਨਹੀਂ ਹੈਗੀ, ਸਮਾਜਿਕ ਤੌਰ 'ਤੇ ਵੀ ਮਾਨਤਾ ਨਹੀਂ ਦਿੱਤੀ ਜਾ ਸਕਦੀ ਕਿ ਠੀਕ ਹੈ ਭੈਣਾ ਵੀ ਤੂੰ ਜੇ ਆਹ ਕੁਛ ਕਰਦੀ ਆ ਤੇ ਹੁਣ ਤੇਰੀ ਮਜਬੂਰੀ ਬਣੀ ਆਈ ਆ ਵੀ ਤੈਨੂੰ ਖੁੱਲ੍ਹੀ ਛੁੱਟੀ ਹੈਗੀ ਆ। ਨੋ, ਸਮਾਜ ਵੀ ਇਸ ਗੱਲ ਦੀ ਆਗਿਆ ਨਹੀਂ ਦਿੰਦਾ ਹੈਗਾ, ਨਾ ਇਸ ਗੱਲ ਦੀ ਇਨਸਾਨੀਅਤ ਆਗਿਆ ਦਿੰਦੀ ਆ, ਨਾ ਇਸ ਗੱਲ ਦੀ ਆਗਿਆ ਦੇਣੀ ਬਣਦੀ ਆ। ਉਲਟਾ ਸਗੋਂ ਇਹ ਚਾਹੀਦਾ ਹੈਗਾ ਭਈ ਜੇ ਕੋਈ ਇੱਦਾਂ ਦੀ ਔਰਤ ਕਿਸੇ ਸੰਸਥਾ ਜਾਂ ਕਿਸੇ ਅਦਾਰੇ ਜਾਂ ਕਿਸੇ ਪਾਰਟੀ ਕੋਲ, ਕਿਸੇ ਬੰਦੇ ਦੇ ਸੰਪਰਕ ਦੇ ਵਿੱਚ ਆਉਂਦੀ ਹੈ, ਤਾਂ ਉਹਦਾ ਫਰਜ਼ ਬਣਦਾ ਹੈਗਾ ਕਿ ਉਹਦੀ ਬਾਂਹ ਫੜਨੀ, ਉਹਦੀ ਬਾਂਹ ਫੜ ਕੇ ਉਹਨੂੰ ਉਸ ਚਿੱਕੜ ਦੇ ਵਿੱਚੋਂ ਕੱਢਣ ਦੇ ਯਤਨ ਕਰਨੇ ਜਾਂ ਫਿਰ ਉਹਨੂੰ ਉਸ ਚਿੱਕੜ ਵਾਲੀ ਖੱਡ ਦੇ ਵਿੱਚ ਡਿੱਗਣ ਹੀ ਨਾ ਦੇਣਾ। ਇੱਦਾਂ ਦੇ ਯਤਨ ਕਰਨ ਦੀ ਜ਼ਰੂਰਤ ਹੁੰਦੀ ਹੈ। ਹੁਣ ਇਸ ਮੁਲਕ ਦਾ ਸਿਸਟਮ ਜਿਹੜਾ ਹੈਗਾ ਆ, ਹੁਣ ਅਦਾਲਤਾਂ ਜਦੋਂ ਉਹ ਮਾਨਤਾ ਦੇਣ ਡਹਿ ਪੈਣ, ਇਹਦੇ ਮਾਇਨੇ ਕੀ ਹੈਗੇ ਭਲਾ? ਇਹਦੇ ਮਾਇਨੇ ਇਹ ਹੈਗੇ ਆ ਕਿ ਅਸੀਂ ਤੁਹਾਨੂੰ ਉਸ ਦਲਦਲ ਦੇ ਵਿੱਚੋਂ ਕੱਢਣ ਦੀ ਕੋਸ਼ਿਸ਼ ਨਹੀਂ ਕਰਨੀ ਹੈਗੀ, ਅਸੀਂ ਤੁਹਾਨੂੰ ਮਾਨਤਾ ਦਿੰਦੇ ਹਾਂ ਵੀ ਤੁਹਾਨੂੰ ਮਾਨਤਾ ਹੈ ਜੀ, ਤੁਸੀਂ ਕਰੋ ਕੰਮ, ਇਹ ਲੀਗਲ ਆ, ਇਹ ਗੈਰ ਕਾਨੂੰਨੀ ਨਹੀਂ ਹੈਗਾ। ਕੈਸੀ ਗੱਲਬਾਤ ਹੈ ਜੀ? ਆਪਾਂ ਕਿਹੋ ਜਿਹੇ ਮਾਹੌਲ ਦੇ ਵਿੱਚੋਂ, ਕਿਹੋ ਜਿਹੇ ਦੌਰ ਦੇ ਵਿੱਚੋਂ ਲੰਘਦੇ ਪਏ ਹਾਂ। ਮੁਲਕ ਨੇ ਆਪਣੇ ਲੋਕਾਂ ਨੂੰ ਸਾਂਭਣਾ ਹੁੰਦਾ, ਹਕੂਮਤਾਂ ਨੇ ਆਪਣੇ ਮੁਲਕ ਦੇ ਲੋਕਾਂ ਦੀ ਸਾਂਭ ਸੰਭਾਲ ਕਰਨੀ ਹੁੰਦੀ ਹੈ, ਉਹਨਾਂ ਨੂੰ ਇੱਕ ਵਧੀਆ ਜੀਵਨ ਮੁਹੱਈਆ ਕਰਵਾਉਣਾ ਹੁੰਦਾ, ਇੱਕ ਵਧੀਆ ਵਾਤਾਵਰਣ ਜਿੱਥੇ ਉਹ ਲੋਕ ਰਹਿ ਸਕਣ, ਆਪਣੇ ਬੱਚਿਆਂ ਦੀ ਪਰਵਰਿਸ਼ ਕਰ ਸਕਣ, ਆਪਦੇ ਪਰਿਵਾਰਾਂ ਦੀ ਪਰਵਰਿਸ਼ ਕਰ ਸਕਣ। ਆਹ ਕੁਛ ਚਾਹੀਦਾ ਹੁੰਦਾ ਹੈਗਾ, ਪਰ ਇੱਥੇ ਆਹ ਕੰਮ ਇੱਦਾਂ ਹੋਣ ਡਏ ਆ। ਮੇਰੇ ਮਨ 'ਚ ਫਿਰ ਬਾਰ-ਬਾਰ ਉਹੀ ਗੱਲ ਘੁੰਮਦੀ ਹੈ। ਮੈਂ ਬਹੁਤ ਸਾਰੇ ਲਫ਼ਜ਼, ਜਦੋਂ ਮੈਂ ਖਬਰ ਪੜ੍ਹੀ ਆ ਨਾ ਜੀ, ਮੇਰੇ ਅੰਦਰ ਬਹੁਤ ਕੁਝ ਚੱਲਿਆ, ਮੈਂ ਬੜੇ ਸੰਕੋਚ ਕੇ ਗੱਲ ਕਰਨ ਡਿਆ। ਦੁਬਾਰਾ ਫਿਰ ਮੇਰੇ ਮਨ 'ਚ ਉਹੀ ਗੱਲ ਘੁੰਮਦੀ ਹੈਗੀ ਆ ਜਿਹੜੀ ਆ ਖਬਰ ਦੀ ਹੈਡਿੰਗ ਹੈਗੀ ਆ, ਛਾਤੀਆਂ ਫੜਨਾ ਕਿਸੇ ਔਰਤ ਜਾਂ ਲੜਕੀ ਦੀਆਂ, ਭਾਵੇਂ ਉਹ ਨਾਬਾਲਗ ਵੀ ਕਿਉਂ ਨਾ ਹੋਵੇ, ਉਹਦਾ ਨਾਲਾ ਤੋੜਨਾ ਸਲਵਾਰ ਦਾ। ਕੀ ਇਹ ਇੱਕ ਆਫਰ ਦਿੱਤੀ ਜਾ ਰਹੀ ਹੈ? ਇਹਨੂੰ ਕਿਸੇ ਨਾ ਕਿਸੇ ਅਪਰਾਧ ਦੀ ਕੈਟਾਗਰੀ ਵਿੱਚ ਲਿਆਣ ਕੇ ਕਿਉਂ ਨਾ ਖਿਲਾਰਿਆ? ਜਾਂ ਤੇ ਇਹ ਗੱਲ ਇੱਥੇ ਕੋਈ ਇੱਦਾਂ ਦੀ ਗੱਲ ਹੋਵੇ ਨਾ ਵੀ ਇਹਨੂੰ ਜਬਰ ਜਨਾਹ ਦੀ ਕੈਟਾਗਰੀ ਵਿੱਚ ਨਹੀਂ, ਇਹਨੂੰ ਕਿਸੇ ਹੋਰ ਕੈਟਾਗਰੀ ਵਿੱਚ, ਮਤਲਬ ਤੁਹਾਡੇ ਵੱਲੋਂ ਕੁਛ ਤਾਂ ਇੱਦਾਂ ਦਾ ਚਾਹੀਦਾ ਹੈਗਾ ਨਾ ਕਲੀਅਰ ਹੋਣਾ ਇੱਦਾਂ, ਪਰ ਨਹੀਂ। ਵੈਸੇ ਮੈਂ ਇੱਕ ਗੱਲ ਕਰਨੀ ਚਾਹੁੰਦਾ ਹੈਗਾ, ਜਦੋਂ ਆਪਾਂ ਆਪਣੀਆਂ ਰਹੁ ਰੀਤਾਂ ਵੇਖਦੇ ਹਾਂ, ਜਿਹੜੇ ਸਮਾਜ ਦੇ ਵਿੱਚ ਆਪਾਂ ਰਹਿੰਦੇ ਹੈਗੇ ਆ, ਉੱਥੇ ਕੋਈ ਇੱਦਾਂ ਦੀ ਨਹੀਂ ਹੈਗੀ ਕਿ ਇਹਨੂੰ ਇਸ ਸ਼੍ਰੇਣੀ ਵਿੱਚ ਰੱਖ ਲਓ, ਇਹਨੂੰ ਇਸ ਸ਼੍ਰੇਣੀ ਵਿੱਚ ਰੱਖ ਲਓ। ਆਹ ਕੰਮ ਜਿਹੜਾ ਹੈਗਾ, ਤੁਸੀਂ ਦੱਸੋ ਜਬਰ ਜਨਾਹ ਜਾਂ ਜਬਰ ਜਨਾਹ ਦੀ ਕੋਸ਼ਿਸ਼, ਜਬਰ ਜਨਾਹ ਦੀ ਕੋਸ਼ਿਸ਼ ਤੋਂ ਕੀ ਘੱਟ ਰਹਿ ਜਾਂਦੀ ਆ ਗੱਲ? ਜਦੋਂ ਕੋਈ ਕਿਸੇ ਦੀਆਂ ਛਾਤੀਆਂ ਫੜਦਾ ਜਾਂ ਜਦੋਂ ਕੋਈ ਕਿਸੇ ਦੀ ਸਲਵਾਰ ਦਾ ਨਾਲਾ ਤੋੜਦਾ ਹੈਗਾ, ਤਾਂ ਉਹ ਕੀ ਕਰਨ ਡਿਆ ਹੁੰਦਾ ਭਲਾ ਉਸ ਵੇਲੇ? ਉਹਦੇ ਅੰਦਰ ਚੱਲਣ ਕੀ ਡਿਆ ਹੁੰਦਾ ਆ ਭਲਾ? ਮਤਲਬ ਸਵਾਲ ਹੈਗਾ ਇੱਕ ਕਿ ਇਹ ਜਬਰ ਜਨਾਹ ਦੀ ਕੋਸ਼ਿਸ਼ ਨਹੀਂ ਹੁੰਦੀ ਹੈਗੀ? ਹੁਣ ਇੱਥੇ ਇਹ ਵੀ ਨਹੀਂ ਗੱਲ ਹੈਗੀ ਕਿ ਇਹ ਮੁੱਦਾ ਇਹ ਆ, ਮੈਂ ਕੋਈ ਇਹ ਮੁੱਦਾ ਇਹ ਨਹੀਂ ਰੱਖਣਾ ਚਾਹੁੰਦਾ ਹੈਗਾ, ਨਾ ਮੈਂ ਕੋਈ ਇਹ ਚਾਹੁੰਦਾ ਹੈਗਾ ਕਿ ਇਸ ਗੱਲ ਦੇ ਉੱਪਰ ਚਰਚਾ ਹੋਣੀ ਚਾਹੀਦੀ ਆ ਵੀ ਇਹਨੂੰ ਵੱਖਰੀ ਕੈਟਾਗਰੀ ਵਿੱਚ ਰੱਖ ਕੇ ਤੇ ਉਹਦੇ ਤੇ ਕੋਈ ਵੱਖਰਾ ਕਾਨੂੰਨ ਬਣਾਉਣਾ ਚਾਹੀਦਾ ਜਾਂ ਵੱਖਰੀ ਕੋਈ ਧਾਰਾ ਲੱਗਣੀ ਚਾਹੀਦੀ ਹੈ। ਮੇਰੇ ਇੱਦਾਂ ਦੀ ਕੋਈ ਮਨਸ਼ਾ ਨਹੀਂ ਹੈਗੀ, ਪਰ ਹੋ ਸਕਦਾ ਉਹਨਾਂ ਦੀ ਕੋਈ ਇੱਦਾਂ ਦੀ ਮਨਸ਼ਾ ਹੋਵੇ, ਹੋ ਸਕਦਾ ਵੱਡੇ ਟੀਵੀ ਚੈਨਲ ਦੇ ਉੱਪਰ ਇੱਦਾਂ ਦੀਆਂ ਡਿਬੇਟਾਂ ਚੱਲਣ, ਹੁਣ ਜਿਹਨਾਂ ਦੀ ਮਾਨਸਿਕਤਾ ਇੱਦਾਂ ਦੀ ਹੈਗੀ ਆ, ਉਹ ਕਹਿਣਗੇ ਕਿ ਹਾਂ ਹਾਂ, ਨਹੀਂ ਨਹੀਂ, ਅਸੀਂ ਇੰਨੀ ਕੁ ਤਾਂ ਸਾਨੂੰ ਖੁੱਲ੍ਹੀ ਛੁੱਟੀ ਹੋਣੀ ਚਾਹੀਦੀ ਆ ਨਾ ਕਿ ਆਪਾਂ ਇੰਨੀ ਕੁ ਤਾਂ ਹਰਕਤ ਮਾਰੀ ਕਰ ਸਕੀਏ, ਇੰਨਾ ਕੁ ਤਾਂ ਇੰਜੋਏ ਕਰ ਸਕੀਏ। ਹਾਂ, ਜਬਰ ਜਨਾਹ ਜਾਂ ਜਬਰ ਜਨਾਹ ਦੀ ਕੋਸ਼ਿਸ਼ ਉਹ ਨਹੀਂ ਆਪਾਂ ਕਰਾਂਗੇ, ਇੰਨੀ ਕੁ ਤਾਂ ਸਾਨੂੰ ਖੁੱਲ੍ਹੀ ਛੁੱਟੀ ਦੇ ਦਿਓ ਨਾ ਜੀ। ਜਾਂ ਜੇ ਇੰਨੀ ਕੁ ਖੁੱਲ੍ਹੀ ਛੁੱਟੀ ਦੇਣੀ ਵੀ ਹੈਗੀ ਆ, ਇਹਦੇ ਲਈ ਕੋਈ ਕ੍ਰਾਈਮ ਜਾਂ ਇਹਦੇ ਲਈ ਕੋਈ ਧਾਰਾ ਵੱਖਰੀ ਰੱਖ ਲਓ, ਛੋਟਾ ਜੁਰਮ ਰੱਖ ਲਓ ਜਿਹਦੇ ਵਿੱਚ ਸਜ਼ਾ ਘੱਟ ਹੋਵੇ। ਹੋ ਸਕਦਾ ਉਹ ਤਾਂ ਟੀਵੀ ਚੈਨਲਾਂ ਦੇ ਉੱਪਰ ਡਿਬੇਟਾਂ ਕਰਨ, ਪਰ ਆਪਣਾ ਇੱਦਾਂ ਦੀ ਕੋਈ ਮਨਸ਼ਾ ਨਹੀਂ ਹੈਗੀ। ਆਪਣੇ ਮਨ ਦੇ ਵਿੱਚ ਤਾਂ ਇਸ ਗੱਲ ਨੂੰ ਲੈ ਕੇ ਵੀ ਇਤਰਾਜ਼ ਹੈਗਾ। ਆਪਾਂ ਪੰਜਾਬ ਦੀ ਧਰਤੀ ਦੇ ਵਸਿੰਦੇ ਹਾਂ, ਆਪਾਂ ਪੰਜਾਬ ਦੀ ਗੱਲ ਕਰਦੇ ਹਾਂ, ਆਪਾਂ ਮਨੁੱਖਤਾ ਦੀ ਗੱਲ ਕਰਦੇ ਹਾਂ, ਆਪਾਂ ਗੁਰਬਾਣੀ ਦੀ ਗੱਲ ਕਰਦੇ ਹਾਂ, ਆਪਾਂ ਸਿੱਖ ਰਹੁ ਰੀਤਾਂ ਦੀ ਗੱਲ ਕਰਦੇ ਹਾਂ, ਆਪਾਂ ਮਾਨਵਤਾ ਦੇ ਭਲੇ ਦੀ ਗੱਲ ਕਰਦੇ ਹਾਂ, ਆਪਾਂ ਔਰਤਾਂ ਦੇ ਰਿਸਪੈਕਟ, ਔਰਤਾਂ ਦੇ ਸਤਿਕਾਰ ਦੀ ਗੱਲ ਕਰਦੇ ਹਾਂ, ਆਪਾਂ ਇਹ ਸਾਰਾ ਕੁਝ ਕਰਦੇ ਹਾਂ, ਆਪਾਂ ਖਾਲਸਾ ਰਾਜ ਦੀ ਗੱਲ ਕਰਦੇ ਹਾਂ। ਮੈਨੂੰ ਇੱਕ ਘਟਨਾ ਚੇਤੇ ਆਉਂਦੀ ਹੈ, ਸਮਾਪਤੀ ਕਰਦੇ ਹਾਂ ਉਸ ਤੋਂ ਬਾਅਦ ਫਿਰ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਹੈ ਜੀ। ਹੁਣ ਅੱਜ ਨਾ ਬੜੇ ਲੋਕ ਕਈ ਵਾਰ ਇੱਦਾਂ ਕਰਦੇ ਆ, ਉਹ ਕਹਿੰਦੇ ਜੀ ਹਮ ਫਲਾਨਾ ਰਾਜ ਸਥਾਪਿਤ ਕਰੇਂਗੇ, ਹਮ ਢਮਕਾਨਾ ਰਾਜ ਸਥਾਪਿਤ ਕਰੇਂਗੇ। ਬਹੁਤ ਸਾਰੇ ਲੋਕ ਖੁਸ਼ ਵੀ ਹੁੰਦੇ ਆ ਕਿ ਹਮਾਰਾ ਰਾਜ ਆ ਗਿਆ ਹੈ, ਆ ਇੱਦਾਂ ਦਾ ਰਾਜ ਪਸੰਦ ਵਾ ਜੀ। ਹੁਣ ਜਿਹੜੇ ਤਾਂ ਹੈਗੇ ਇਕੱਲੇ ਕਰੇ ਰਹਿੰਦੇ ਹੈਗੇ ਆ, ਜਿਹੜੇ ਟੱਬਰਾਂ ਵਾਲੇ ਨਹੀਂ ਹੈਗੇ, ਜਿਨ੍ਹਾਂ ਦੇ ਘਰਾਂ ਦੇ ਵਿੱਚ ਮਾਵਾਂ ਭੈਣਾਂ ਧੀਆਂ ਹੈ ਨਹੀਂ ਆ, ਉਹਨਾਂ ਨੂੰ ਤਾਂ ਹੋ ਸਕਦਾ ਵਧੀਆ ਲੱਗਦਾ ਹੋਵੇ ਵੀ ਬਹੁਤ ਵਧੀਆ, ਬਹੁਤ ਵਧੀਆ। ਪਰ ਜਿਨ੍ਹਾਂ ਦੇ ਹੈਗੀਆਂ ਨੇ, ਜੇ ਉਹ ਘਰੇ ਧਿਆਨ ਨਹੀਂ ਕਰਦੇ ਹੈਗੇ ਆਪਣੇ, ਉਹ ਬਾਹਰ ਹੀ ਤੁਰੇ ਫਿਰਦੇ ਹੈਗੇ ਆ, ਕਿਸੇ ਹੋਰ ਹੀ ਰੰਗ ਚ ਰੰਗੇ ਰਹਿੰਦੇ ਆ, ਤਾਂ ਉਹਨਾਂ ਨੂੰ ਵੀ ਇੱਕ ਸਵਾਲ ਹੈਗਾ ਕਿ ਜੇ ਤੁਸੀਂ ਫਿਰ ਇਹਨੂੰ ਠੀਕ ਮੰਨਦੇ ਹੋ ਤਾਂ ਮਾੜਾ ਜਿਹਾ ਆਪਦੇ ਘਰੇ ਮੋੜਾ ਪਾਓ, ਆਪਣੇ ਘਰ ਦੇ ਜੀਆਂ ਵੱਲੇ ਵੀ ਦੇਖੋ, ਔਰਤਾਂ ਵੱਲ ਵੇਖੋ, ਧੀਆਂ ਭੈਣਾਂ ਵੱਲੇ ਵੇਖੋ, ਵੇਖ ਕੇ ਫਿਰ ਫੈਸਲਾ ਕਰਿਓ ਕਿ ਕੀ ਤੁਸੀਂ ਇੱਦਾਂ ਦੀਆਂ ਖਬਰਾਂ ਨੂੰ ਪੜ੍ਹਨ ਤੋਂ ਬਾਅਦ, ਇੱਦਾਂ ਦੇ ਫੈਸਲੇ ਨੂੰ ਸੁਣਨ ਤੋਂ ਬਾਅਦ ਖੁਸ਼ੀ ਦੇ ਵਿੱਚ ਝੂਮਣਾ ਆ ਜਾਂ ਫਿਰ ਤੁਸੀਂ ਵਿਰੋਧ ਕਰਨਾ ਕਿ ਨਹੀਂ ਨਹੀਂ, ਇਹ ਗੱਲਾਂ ਕੋਈ ਠੀਕ ਨਹੀਂ ਹੈਗੀਆਂ, ਜਾਂ ਤੁਹਾਨੂੰ ਲੱਗਦਾ ਕਿ ਇੱਦਾਂ ਦੇ ਰਾਜ ਭਾਗ ਆ ਸਾਰਾ ਕੁਝ ਠੀਕ ਹੈ। ਮੈਂ ਗੱਲ ਕਰਨ ਲੱਗਾ ਸੀਗਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਵਾਲੇ ਰਾਜ ਭਾਗ ਦੀ। ਲੋਕਾਂ ਨੂੰ ਕੀ ਚਾਹੀਦਾ ਹੁੰਦਾ ਹੈਗਾ ਜਾਂ ਲੋਕਾਂ ਨੂੰ ਆਪਣੇ ਅੰਦਰ ਕਿਸ ਕਿਸਮ ਦੀ ਇੱਛਾ ਪੈਦਾ ਕਰਨ ਦੀ ਜ਼ਰੂਰਤ ਹੈ, ਆਉਣ ਵਾਲੀਆਂ ਨਸਲਾਂ ਦਾ ਕੀ ਹਾਲ ਹੋ ਜਾਊਗਾ ਜੇ ਆ ਸਾਰਾ ਕੁਝ ਇੱਦਾਂ ਹੀ ਚੱਲਦਾ ਰਹੂਗਾ। ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਹੈ ਜੀ, ਔਰ ਉਸ ਰਾਜ ਦੇ ਵਿੱਚ ਜਰਨੈਲ ਸਰਦਾਰ ਹਰੀ ਸਿੰਘ ਨਲੂਆ ਜੀ ਦਾ ਨਾਮ ਜਦੋਂ ਆਉਂਦਾ ਤੇ ਤੁਸੀਂ ਸਾਰੇ ਜਾਣੇ ਵਾਕਫ ਹੋ ਸਰਦਾਰ ਹਰੀ ਸਿੰਘ ਨਲੂਆ। ਉਹਨਾਂ ਦੇ ਨਾਂ ਦੇ ਨਾਲ ਇੱਕ ਬੜੀ ਵੱਡੀ ਗੱਲ ਜੁੜੀ ਹੋਈ ਹੈ ਕਿ ਸਰਦਾਰ ਹਰੀ ਸਿੰਘ ਨਲੂਆ ਅਫਗਾਨਿਸਤਾਨ ਦੇ ਵਿੱਚ, ਔਰ ਉੱਥੋਂ ਦੀਆਂ ਅਫਗਾਨ ਦੀਆਂ ਔਰਤਾਂ ਉਸ ਵੇਲੇ ਸਰਦਾਰ ਹਰੀ ਸਿੰਘ ਨਲੂਆ ਦਾ ਇੰਨਾ ਦਬਦਬਾ ਸੀਗਾ, ਇੰਨੀ ਡਹਿਲ ਸੀਗੀ ਕਿ ਉਹ ਔਰਤਾਂ ਅਫਗਾਨ ਦੀਆਂ ਆਪਣੇ ਬੱਚਿਆਂ ਨੂੰ ਚੁੱਪ ਕਰਾਉਣ ਦੇ ਵਾਸਤੇ ਇਹ ਕਹਿੰਦੀਆਂ ਹੁੰਦੀਆਂ ਸੀਗੀਆਂ ਕਿ ਚੁੱਪ ਛਾ ਬੱਚਾ ਹਰੀਆ ਰਾਗ ਲੈ, ਭਾਵ ਕਿ ਚੁੱਪ ਕਰ ਜਾ ਬੱਚਿਆ, ਨਹੀਂ ਤਾਂ ਹਰੀ ਸਿੰਘ ਆਉਂਦਾ ਈ। ਇਹ ਦਬਦਬਾ ਸੀਗਾ ਸਰਦਾਰ ਹਰੀ ਸਿੰਘ ਨਲੂਆ ਦਾ। ਆਪਾਂ ਕਰੈਕਟਰ ਦੀ ਗੱਲ ਕਰਦੇ ਹਾਂ ਔਰ ਉਸ ਰਾਜ ਭਾਗ ਦੇ ਵਿੱਚ ਕਰੈਕਟਰ ਕਿਹੋ ਜਿਹਾ ਜੀ ਉਸ ਰਾਜ ਭਾਗ ਦੇ ਜਰਨੈਲਾਂ ਦਾ। ਹੁਣ ਇੱਕ ਮੁਸਲਮਾਨ ਔਰਤ ਹੈ, ਇੱਧਰ ਸਿੱਖ ਰਾਜ ਹੈ ਜੀ, ਸਿੱਖ ਧਿਆਨ ਦੇਣਾ ਜਰਾ, ਸਿੱਖ ਰਾਜ ਹੈ ਔਰ ਮੁਸਲਮਾਨ ਔਰਤ ਹੈ। ਸਰਦਾਰ ਹਰੀ ਸਿੰਘ ਨਲੂਆ ਦੀ ਉਮਰ ਕਾਫੀ ਹੈ ਔਰ ਉਹ ਜਿਹੜੀ ਔਰਤ ਹੈ ਉਹਦੀ ਉਮਰ ਬਹੁਤ ਜ਼ਿਆਦਾ ਘੱਟ ਹੈ, ਪਰ ਜਵਾਨ ਹੈ, ਬੜੀ ਸੋਹਣੀ ਹੈ, ਬੜੀ ਸੁਨੱਖੀ ਹੈ, ਬਾਨੋ ਉਹਦਾ ਨਾਮ ਹੈ, ਮੁਸਲਮਾਨ ਔਰਤ ਹੈ। ਹੁਣ ਅਫਗਾਨਿਸਤਾਨ ਦੇ ਜਮਰੌਦ ਦੇ ਵਿੱਚ ਉਹਨਾਂ ਨੇ ਆਪਣਾ ਇੱਕ ਸ਼ਿਵਰ ਲਗਾਇਆ ਹੋਇਆ, ਤੰਬੂ ਲੱਗਿਆ ਹੋਇਆ। ਉਸ ਤੰਬੂ ਦੇ ਅੰਦਰ ਬੈਠੇ ਹੋਏ ਨੇ ਸਰਦਾਰ ਹਰੀ ਸਿੰਘ ਨਲੂਆ। ਬਾਹਰ ਪਹਿਰੇਦਾਰ ਖਲੋਤੇ ਹੈ। ਬਾਨੋ ਆਉਂਦੀ ਹੈ, ਪਹਿਰੇਦਾਰਾਂ ਨੂੰ ਆਣ ਕੇ ਕਹਿੰਦੀ ਹੈ ਕਿ ਮੈਂ ਹਰੀ ਸਿੰਘ ਨਲੂਏ ਦੇ ਦਰਸ਼ਨ ਮੇਲੇ ਕਰਨੇ ਆ, ਮੈਂ ਉਹਨਾਂ ਦੇ ਨਾਲ ਮੁਲਾਕਾਤ ਕਰਨਾ ਚਾਹੁੰਦੀ ਹਾਂ। ਉਹਨਾਂ ਨੇ ਅੰਦਰ ਜਾ ਕੇ ਸੁਨੇਹਾ ਦਿੱਤਾ, ਕਹਿੰਦੇ ਕਿ ਕੋਈ ਬਾਨੋ ਨਾਂ ਦੀ ਔਰਤ ਤੁਹਾਨੂੰ ਮਿਲਣਾ ਚਾਹੁੰਦੀ ਹੈ। ਸਰਦਾਰ ਹਰੀ ਸਿੰਘ ਨਲੂਏ ਨੇ ਕਿਹਾ ਕਿ ਉਹਨਾਂ ਨੂੰ ਅੰਦਰ ਭੇਜ ਦਿਓ। ਬੀਬੀ ਬਾਨੋ ਅੰਦਰ ਆਉਂਦੀ ਹੈ, ਸਰਦਾਰ ਹਰੀ ਸਿੰਘ ਨਲੂਆ ਸਵਾਲ ਕਰਦੇ ਆ। ਉਹ ਕਹਿੰਦੇ ਕਿ ਹਾਂ ਬਾਨੋ, ਕੀ ਡਿਮਾਂਡ ਹੈ ਤੁਹਾਡੀ, ਕੀ ਚਾਹੁੰਦੇ ਜੋ? ਬੀਬੀ ਬਾਨੋ ਕਹਿੰਦੀ ਹੈ ਕਿ ਮੇਰੇ ਕੋਲ ਕੋਈ ਬੱਚਾ ਨਹੀਂ ਹੈ, ਮੈਂ ਇੱਕ ਬੱਚਾ ਚਾਹੁੰਦੀ ਹਾਂ। ਤਾਂ ਉਹਨਾਂ ਆਖਿਆ ਕਿ ਅਕਾਲ ਪੁਰਖ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਦੇ ਆ ਕਿ ਵਾਹਿਗੁਰੂ ਜੀ ਤੁਹਾਨੂੰ ਬੱਚੇ ਦੀ ਦਾਤ ਬਖਸ਼ਣ, ਤੁਹਾਡੀ ਝੋਲੀ ਵਿੱਚ ਇੱਕ ਵਧੀਆ ਬਾਲ ਖੇਡੇ। ਬਾਨੋ ਕਹਿੰਦੀ ਕਿ ਨਹੀਂ, ਤੁਸੀਂ ਮੇਰੀ ਮਨਸ਼ਾ ਨਹੀਂ ਸਮਝੇ, ਮੈਂ ਚਾਹੁੰਦੀ ਹਾਂ ਕਿ ਮੈਂ ਬੱਚਾ ਤੁਹਾਡੇ ਕੋਲੋਂ ਚਾਹੁੰਦੀ ਹਾਂ, ਮੈਂ ਚਾਹੁੰਦੀ ਹਾਂ ਕਿ ਮੈਂ ਆਪਣੀ ਕੁੱਖ ਦੇ ਵਿੱਚੋਂ ਤੁਹਾਡੇ ਵਰਗੇ ਬੱਚੇ ਨੂੰ ਜਨਮ ਦਿਆਂ। ਭਾਵ ਕਿ ਮੈਂ ਤੁਹਾਡੇ ਨਾਲ ਹੁਣ ਰਿਲੇਸ਼ਨ ਦੀ ਗੱਲ ਕਰਦੀ ਹੈ ਕਿ ਰਿਲੇਸ਼ਨ ਬਣਨਗੇ ਫਿਰ ਬੱਚਾ ਹੋਏਗਾ। ਕਹਿੰਦੇ ਮੈਂ ਤੁਹਾਡੇ ਨਾਲ ਰਿਲੇਸ਼ਨ ਬਣਾਉਣਾ ਇਸ ਤਰੀਕੇ ਦੇ ਨਾਲ ਚਾਹੁੰਦੀ ਹਾਂ ਕਿ ਮੇਰਾ ਬੱਚਾ ਹੋਵੇ, ਮੈਂ ਆਪਣੀ ਕੁੱਖ ਦੇ ਵਿੱਚੋਂ ਉਹਨੂੰ ਜਣਾ ਤੇ ਉਹ ਤੁਹਾਡੇ ਵਰਗਾ ਹੋਵੇ, ਤੁਹਾਡਾ ਬੱਚਾ ਚਾਹੁੰਦੀ ਹਾਂ। ਹੁਣ ਗੁੱਸੇ ਦੇ ਵਿੱਚ ਆ ਗਏ ਨੇ ਸਰਦਾਰ ਹਰੀ ਸਿੰਘ ਨਲੂਆ। ਉਹਨਾਂ ਨੇ ਆਖਿਆ ਕਿ ਬੀਬੀ ਬਾਨੋ, ਤੰਬੂ ਦੇ ਵਿੱਚੋਂ ਬਾਹਰ ਹੋ ਜਾ। ਬਾਹਰ ਜਾਣ ਲੱਗਦੀ ਹੈ। ਜਦੋਂ ਤੰਬੂ ਤੋਂ ਬਾਹਰ ਹੋਣ ਲੱਗਦੀ ਹੈ, ਪਿੱਛੇ ਮੁੜ ਕੇ ਵੇਖਦੀ ਹੈ। ਉਹ ਕਹਿੰਦੀ ਕਿ ਮੈਂ ਸੁਣਿਆ ਸੀਗਾ ਕਿ ਗੁਰੂ ਨਾਨਕ ਦੇ ਜਿਹੜੇ ਸਿੱਖ ਨੇ ਉਹਨਾਂ ਦੇ ਦਰਬਾਰ ਦੇ ਵਿੱਚੋਂ ਜਦੋਂ ਕੋਈ ਜਾਂਦਾ ਤੇ ਖਾਲੀ ਹੱਥ ਨਹੀਂ ਜਾਂਦਾ ਵਾਪਸ, ਪਰ ਮੈਂ ਖਾਲੀ ਜਾ ਰਹੀ ਹਾਂ, ਮੈਨੂੰ ਅਫਸੋਸ ਰਹੂੰਗਾ ਇਸ ਗੱਲ ਦਾ। ਬਾਹਰ ਜਾਣ ਲੱਗਦੀ ਹੈ ਤੇ ਸਰਦਾਰ ਹਰੀ ਸਿੰਘ ਨਲੂਆ ਨੇ ਆਵਾਜ਼ ਮਾਰੀ ਹੈ, ਕਹਿੰਦੇ ਬਾਨੋ ਵਾਪਸ ਆ ਜਾ। ਬੀਬੀ ਬਾਨੋ ਵਾਪਸ ਆ ਗਈ ਹੈ। ਉਹਨੂੰ ਸ਼ਾਇਦ ਲੱਗਾ ਕਿ ਮੇਰੀ ਮਨੋਕਾਮਨਾ ਪੂਰਨ ਹੋਣ ਜਾ ਰਹੀ ਹੈ। ਜਿਸ ਕੁਰਸੀ ਦੇ ਉੱਪਰ ਬੈਠੇ ਨੇ ਸਰਦਾਰ ਹਰੀ ਸਿੰਘ ਨਲੂਆ, ਉੱਥੋਂ ਉੱਠੇ ਨੇ, ਉੱਠ ਕੇ ਸਾਈਡ ਤੇ ਖੜੇ ਹੋ ਗਏ ਆ। ਬਾਨੋ ਨੂੰ ਕਿਹਾ ਕਿ ਇਸ ਕੁਰਸੀ ਦੇ ਉੱਪਰ ਬੈਠ। ਬੀਬੀ ਬਾਨੋ ਉਸ ਸਿੰਘਾਸਨ ਦੇ ਉੱਪਰ ਬਹਿ ਗਈ ਹੈ। ਔਰ ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਹੈ ਕਿ ਬੀਬੀ ਬਾਨੋ ਜਦੋਂ ਉਸ ਸਿੰਘਾਸਨ ਦੇ ਉੱਪਰ ਬੈਠੀ ਹੋਈ ਹੈ ਤੇ ਗੋਡਾ ਥੱਲੇ ਲਾ ਕੇ ਤੇ ਸਰਦਾਰ ਹਰੀ ਸਿੰਘ ਨਲੂਆ ਆਪਣਾ ਸਿਰ ਉਹਦੀ ਗੋਦ ਦੇ ਵਿੱਚ ਰੱਖਦੇ ਆ ਔਰ ਉਹਨੂੰ ਕਹਿੰਦੇ ਕਿ ਬਾਨੋ, ਮੇਰੇ ਵਰਗਾ ਤਾਂ ਫਿਰ ਮੈਂ ਹੀ ਹਾਂ, ਤੂੰ ਮੇਰੇ ਵਰਗਾ ਪੁੱਤਰ ਚਾਹੁੰਦੀ ਹੈ, ਅੱਜ ਤੋਂ ਤੂੰ ਮੇਰੀ ਮਾਂ ਤੇ ਮੈਂ ਤੇਰਾ ਪੁੱਤਰ। ਹੁਣ ਸਰਦਾਰ ਹਰੀ ਸਿੰਘ ਨਲੂਆ ਦੀ ਉਮਰ ਜ਼ਿਆਦਾ ਹੈ, ਉਹ ਜਵਾਨ ਹੈ, ਭਰ ਜਵਾਨ ਹੈ, ਸੋਹਣੀ ਸੁਨੱਖੀ ਨਾਰ ਹੈ, ਪਰ ਜਿਹੜੇ ਰਾਜ ਕਰਦੇ ਨੇ, ਰਾਜ ਕਰਨ ਵਾਲੇ ਯੋਧਿਆਂ ਜਰਨੈਲਾਂ ਦੇ ਕਿਰਦਾਰ ਵੇਖੋ ਕਿਹੋ ਜਿਹੇ ਹੈਗੇ ਆ। ਕੰਪੈਰੀਜ਼ਨ ਕਰ ਲਓ ਹੁਣ ਉਸ ਰਾਜ ਭਾਗ ਦੇ ਨਾਲ ਅੱਜ ਦੇ ਰਾਜ ਭਾਗ ਦੀ। ਕੇਵਲ ਇਕੱਲੀ ਆਹੀ ਗੱਲ ਨਹੀਂ, ਆ ਜਿਹੜੇ ਆਪਾਂ ਔਰਤਾਂ ਵਾਲੀ ਗੱਲ ਕਰਨ ਡਏ ਆ ਜਾਂ ਆ ਜਿਹੜੇ ਫੈਸਲੇ ਇੱਦਾਂ ਆਉਂਦੇ ਹੈਗੇ ਆ, ਹਰੇਕ ਪੱਖ ਤੋਂ ਆਪਾਂ ਅਕਸਰ ਹੀ ਗੱਲ ਕਰਦੇ ਹੁੰਦੇ ਆ। ਇੱਕ ਉਹ ਰਾਜ ਹੈ, ਕੰਪੈਰੀਜ਼ਨ ਸਾਨੂੰ ਜ਼ਰੂਰ ਕਰਨੇ ਚਾਹੀਦੇ ਹੁੰਦੇ ਆ। ਇਹ ਨਹੀਂ ਕਿ ਕੇਵਲ ਕਿਤਾਬਾਂ ਦੇ ਵਿੱਚ ਪੜ੍ਹ ਲਿਆ ਆਪਾਂ, ਹਿਸਟਰੀ ਨੂੰ ਪੜ੍ਹ ਲਿਆ ਬਸ, ਨਹੀਂ ਨਹੀਂ, ਜਿਹੜੇ ਅੱਜ ਸਮੇਂ ਚੱਲਦੇ ਆ ਉਹਨਾਂ ਦੇ ਨਾਲ ਕੰਪੈਰੀਜ਼ਨ ਵੀ ਕਰਨਾ ਬੇਹੱਦ ਜ਼ਰੂਰੀ ਹੁੰਦਾ ਹੈ। ਕੰਪੈਰੀਜ਼ਨ ਕੀ ਹੈ? ਪਹਿਲਾਂ ਦੋ ਤਿੰਨ ਮੋਟੀਆਂ-ਮੋਟੀਆਂ ਗੱਲਾਂ ਕਰ ਲਓ। ਉਸ ਰਾਜ ਦੇ ਵਿੱਚ ਕਿਸੇ ਦੇ ਨਾਲ ਜ਼ਬਰ ਜ਼ਨਾ ਨਹੀਂ ਹੋਇਆ, ਇਹ ਇੱਕ ਵੱਡੀ ਗੱਲ ਹੈ।
ਸਿੱਖ ਰਾਜ ਦੀ ਗੱਲ ਕਰਦਾ। ਉਸ ਰਾਜ ਦੇ ਵਿੱਚ ਕਿਸੇ ਦਾ ਜਬਰੀ ਧਰਮ ਤਬਦੀਲ ਨਹੀਂ ਕੀਤਾ ਗਿਆ। ਅੱਜ ਦੇ ਨਾਲ ਕੰਪੈਰੀਜ਼ਨ ਕਰ ਲੈਣਾ ਸਾਰਾ ਕੁਝ ਹੀ। ਉਸ ਰਾਜ ਦੇ ਵਿੱਚ ਕਿਸੇ ਦਾ ਜਬਰੀ ਧਰਮ ਤਬਦੀਲ ਨਹੀਂ ਕੀਤਾ ਗਿਆ। ਉਸ ਰਾਜ ਦੇ ਵਿੱਚ ਕਿਸੇ ਦੇ ਧਾਰਮਿਕ ਸਥਾਨ ਨੂੰ ਢਹਿ ਢੇਰੀ ਨਹੀਂ ਕੀਤਾ ਗਿਆ। ਕੰਪੈਰੀਜ਼ਨ ਕਰ ਲੈਣਾ ਅੱਜ ਦੇ ਸਮੇਂ ਦੇ ਨਾਲ। ਉਸ ਰਾਜ ਦੇ ਵਿੱਚ ਜਿੱਥੇ ਗੁਰਦੁਆਰਾ ਸਾਹਿਬ ਉਸਾਰੇ ਗਏ, ਮੰਦਰਾਂ ਦੀ ਉਸਾਰੀ ਵੀ ਹੋਈ ਹੈ। ਜਿੱਥੇ ਗੁਰਦੁਆਰਾ ਸਾਹਿਬ ਦੇ ਗੁੰਬਦ ਨੂੰ ਸੋਨਾ ਮੜ੍ਹਿਆ ਗਿਆ, ਉੱਥੇ ਮੰਦਿਰ ਦੇ ਉੱਪਰ ਵੀ ਸੋਨਾ ਮੜ੍ਹਿਆ ਗਿਆ। ਉਸ ਰਾਜ ਦੇ ਵਿੱਚ ਜਿੱਥੇ ਗੁਰੂ ਘਰ ਉਸਾਰੇ ਗਏ, ਮੰਦਿਰ ਉਸਾਰੇ ਗਏ, ਉੱਥੇ ਨਾਲ ਸਕੂਲ ਵੀ ਉਸਾਰੇ ਗਏ ਆ। ਇੱਦਾਂ ਦੇ ਰਾਜ ਭਾਗ ਸੀਗੇ ਉਹ। ਉਸ ਰਾਜ ਦੇ ਵਿੱਚ ਆ ਜਿਹੜੇ ਹੁਣ ਅੱਜ ਰਾਜ ਭਾਗ ਹੈਗੇ ਆ, ਜਦੋਂ ਭਾਰਤ ਦਾ ਸੰਵਿਧਾਨ ਪੜ੍ਹਦੇ ਆ ਨਾ ਜੀ, ਉੱਥੇ ਲਿਖਿਆ ਹੋਇਆ ਰੋਟੀ, ਕੱਪੜਾ, ਮਕਾਨ, ਹੈਲਥ, ਐਜੂਕੇਸ਼ਨ, ਘੱਟੋ ਘੱਟ ਆਹ ਤਿੰਨ ਜਾਂ ਪੰਜ ਚੀਜ਼ਾਂ ਤੇ ਮੁਹੱਈਆ ਕਰਵਾਉਣੀਆਂ ਦੇਸ਼ ਦੇ ਨਾਗਰਿਕਾਂ ਨੂੰ ਬੇਹੱਦ ਜ਼ਰੂਰੀ ਹੈ। ਬਟ ਅੱਜ ਇੰਨੇ ਵਰ੍ਹੇ ਬੀਤ ਜਾਣ ਦੇ ਬਾਵਜੂਦ ਵੀ, ਜਿਹੜੇ ਕਹਿੰਦੇ ਕਿ ਮੁਲਕ ਆਜ਼ਾਦ ਹੋ ਗਿਆ, ਇੰਨੇ ਵਰ੍ਹਿਆਂ ਬਾਅਦ ਵੀ ਅੱਜ ਜੇ ਤੁਹਾਨੂੰ ਸੜਕਾਂ ਦੇ ਆਸੇ-ਪਾਸੇ ਤੁਸੀਂ ਚੱਲ ਜਾਓ ਵੱਖ-ਵੱਖ ਸਟੇਟਾਂ ਦੇ ਵਿੱਚ, ਜੇ ਤੁਹਾਨੂੰ ਸੜਕਾਂ ਦੇ ਆਸੇ-ਪਾਸੇ ਪਏ ਹੋਏ ਕੂੜੇ ਦੇ ਢੇਰਾਂ ਵਿੱਚੋਂ ਰੋਟੀ ਲੱਭ-ਲੱਭ ਕੇ ਖਾਣ ਵਾਲੇ ਬੱਚੇ ਅੱਜ ਵੀ ਨਜ਼ਰ ਆਉਂਦੇ ਹੋਣ, ਇਹਦੇ ਮਾਇਨੇ ਫਿਰ ਕੀ ਕੱਢੇ ਜਾਣ? ਔਰ ਇੱਕ ਉਹ ਰਾਜ ਸੀਗਾ, ਉਸ ਰਾਜ ਦੇ ਵਿੱਚ ਕੋਈ ਭੁੱਖਾ ਨਹੀਂ ਸੀ ਸੌਂਦਾ, ਉਸ ਰਾਜ ਦੇ ਵਿੱਚ ਕੋਈ ਚੋਰੀ ਚਕਾਰੀ ਨਹੀਂ ਸੀ ਕਰਦਾ। ਉਸ ਰਾਜ ਦੇ ਵਿੱਚ ਜੇ ਕੁੱਤੇ ਦੇ ਗਲ ਦੇ ਵਿੱਚ ਕੈਂਠਾ ਪਾ ਕੇ ਉਹਨੂੰ ਛੱਡ ਦਿੱਤਾ ਜਾਂਦਾ ਸੀ ਤਾਂ ਸ਼ਾਮ ਨੂੰ ਐਂ ਘੁੰਮ ਕੇ ਆ ਜਾਂਦਾ ਸੀ, ਤਾਂ ਗਲ ਦੇ ਵਿੱਚ ਕੈਂਠਾ ਜਿਉਂ ਦਾ ਤਿਉਂ ਹੀ ਪਿਆ ਹੁੰਦਾ ਸੀਗਾ ਕੁੱਤੇ ਦੇ, ਕੋਈ ਲਾਹੁਣ ਦੀ ਕੋਸ਼ਿਸ਼ ਨਹੀਂ ਸੀ ਕਰਿਆ ਕਰਦਾ ਹੁੰਦਾ। ਮਹਾਰਾਜਾ ਰਣਜੀਤ ਸਿੰਘ ਲੋਕਾਂ ਦੇ ਘਰਾਂ ਦੇ ਨਾਲ ਜਾ ਜਾ ਕੇ, ਦਰਵਾਜ਼ਿਆਂ ਦੇ ਨਾਲ ਕੰਨ ਲਾ ਲਾ ਕੇ, ਆਪ ਸੂਹੀਆ ਬਣ ਕੇ ਆਪ ਜਾ ਜਾ ਕੇ ਸੁਣਦਾ ਹੁੰਦਾ ਸੀ ਲੋਕਾਂ ਦੀਆਂ ਮੁਸ਼ਕਲਾਂ ਕੀ ਆ, ਲੋਕ ਮੇਰੇ ਬਾਰੇ ਕੀ ਸੋਚਦੇ ਆ। ਹੁਣ ਅੱਜ ਦੇ ਸਮੇਂ ਨਾਲ ਕੰਪੈਰੀਜ਼ਨ ਕਰਕੇ ਵੇਖ ਲੈਣਾ, ਅੱਜ ਵੀ ਜਸੂਸੇ ਸੂਹੀਏ ਹੈਗੇ ਆ ਨਾ, ਉਹ ਵੀ ਦੱਸਦੇ ਹੀ ਆ ਨਾ ਵੀ ਸੰਘਰਸ਼ੀ ਕੀ ਚਾਹੁੰਦੇ ਹੈਗੇ ਆ, ਜਿਹੜੇ ਧਰਨੇ ਮੋਰਚੇ ਮੁਜ਼ਾਹਰੇ ਕਰ, ਉਹਨਾਂ ਦੀ ਡਿਮਾਂਡਸ ਕੀ ਹੈਗੀਆਂ ਨੇ। ਅੱਜ ਵੀ ਸਰਕਾਰਾਂ ਤੱਕ ਸਾਰਾ ਕੁਝ ਪੁੱਜਦਾ ਕੀਤਾ ਜਾਂਦਾ ਹੀ ਹੈ। ਉੱਥੇ ਦੇ ਮਹਾਰਾਜਾ ਰਣਜੀਤ ਸਿੰਘ ਆਪ ਭੇਸ ਬਦਲ ਕੇ ਵੀ ਕਹਿੰਦੇ ਜਾਂਦਾ ਹੁੰਦਾ ਸੀਗਾ। ਤੇ ਔਰ ਫਿਰ ਉਹ ਲੋਕਾਂ ਦੀਆਂ ਦੁੱਖ ਤਕਲੀਫਾਂ ਜਿਹੜੀਆਂ ਹੁੰਦੀਆਂ ਸੀਗੀਆਂ, ਜੇ ਲੱਗਦਾ ਸੀਗਾ ਤਾਂ ਉਹ ਉਹਨਾਂ ਦਾ ਹੱਲ ਬਿਨਾਂ ਉਹਨਾਂ ਦੀ ਡਿਮਾਂਡ ਕਰਨ ਤੋਂ ਵੀ ਤੁਸੀਂ ਮੰਗ ਪੱਤਰ ਲੈ ਕੇ ਆਓ, ਊਂ ਹੀ ਪੂਰੀ ਹੁੰਦੀ ਸੀਗੀ। ਮੋਟੀਆਂ ਮੋਟੀਆਂ ਗੱਲਾਂ ਹੋ ਗਈਆਂ ਇੰਨੀਆਂ ਕਿ ਮੈਨੂੰ ਲੱਗਦਾ ਕਿ ਬਹੁਤ ਆ। ਇੱਕ ਗੱਲ ਹੋਰ ਕਰ ਲੈਂਦੇ ਹਾਂ, ਚਲੋ। ਅੱਜ ਦੇ ਜਿਹੜਾ ਆਪਾਂ ਜਿੱਥੇ ਰਹਿਣ ਡਏ ਹੈਗੇ ਆ, ਭਾਰਤ ਦਾ ਰੁਪਈਆ ਲਾ ਲਓ ਤੇ ਡਾਲਰ ਦੇ ਮੁਕਾਬਲੇ ਭਾਰਤ ਦੇ ਰੁਪਈਏ ਦੀ ਸਥਿਤੀ ਕੀ ਹੈਗੀ ਆ। 1 ਡਾਲਰ ਅਮਰੀਕਾ ਦਾ ਔਰ ਭਾਰਤ ਦਾ ਇੱਕ ਦੇ ਕਿੰਨੇ ਰੁਪਈਏ ਬਣਦੇ ਇੱਥੇ, ਉਹਦੀ ਤੁਸੀਂ ਉਹਦਾ ਕੰਪੈਰੀਜ਼ਨ ਕਰ ਲਓ। ਔਰ ਉਸ ਰਾਜ ਦੇ ਵਿੱਚ ਅਮਰੀਕੀ ਡਾਲਰ ਦੇ ਮੁਕਾਬਲੇ ਪੰਜਾਬ ਦੀ ਧਰਤੀ ਦੇ ਉੱਪਰ ਜਦੋਂ ਉਹ ਰਾਜ ਸੀਗੇ, ਜਦੋਂ ਉਸ ਵੇਲੇ ਦਾ ਕੰਪੈਰੀਜ਼ਨ ਕਰਕੇ ਵੇਖ ਲਓ। ਥੋੜ੍ਹੀ ਥੋੜ੍ਹੀ ਮਿਹਨਤ ਆਪਾਂ ਸਾਰੇ ਜਣੇ ਜ਼ਰੂਰ ਕਰਿਆ ਕਰੀਏ। ਬਹੁਤ ਕੁਝ ਸਰਚ ਕਰੋ, ਗੂਗਲ ਦੇ ਉੱਪਰ ਹੀ ਮਿਲ ਜਾਂਦਾ ਹੈਗਾ ਆ। ਇਹ ਮੈਂ ਗੱਲ ਤਾਂ ਕਰਦਾ ਪਿਆ ਹੈਗਾ ਵੀ ਕੇਵਲ ਕੰਨ ਰਸ ਨਹੀਂ ਵੀ ਫਲਾਣੇ ਨੇ ਗੱਲ ਕੀਤੀ, ਧੰਨ ਧੰਨ ਕਰਾਤੀ, ਲੈ ਵੀ ਬਹੁਤ ਸੋਹਣੀ ਗੱਲ ਕੀਤੀ, ਕਮੈਂਟ ਵੀ ਥੱਲੇ ਕਈ ਵਾਰੀ ਕਈ ਸੱਜਣ ਕਰਦੇ। ਨਹੀਂ, ਇੱਥੇ ਤੱਕ ਹੀ ਸੀਮਿਤ ਰਹਿਣ ਦੀ ਜ਼ਰੂਰਤ ਨਹੀਂ ਹੈਗੀ। ਇਸ ਤੋਂ ਇੱਕ ਸਟੈਪ ਵੱਧ ਕੇ ਹੋਰ ਕੀ ਕਰਨ ਦੀ ਜ਼ਰੂਰਤ ਹੈ? ਪਹਿਲਾਂ ਘੱਟੋ ਘੱਟ ਇੰਨਾ ਕੁ ਤਾਂ ਕੀਤਾ ਜਾ ਸਕਦਾ ਨਾ, ਇੱਥੇ ਆਪਣੇ ਦਿਲ ਅਤੇ ਦਿਮਾਗ ਦੇ ਵਿੱਚ ਇਹ ਗੱਲ ਬਿਠਾ ਲਈ ਜਾਵੇ ਕਿ ਹਾਂ, ਮੈਂ ਕੰਪੈਰੀਜ਼ਨ ਕੀਤਾ ਹੈਗਾ, ਕੰਪੈਰੀਜ਼ਨ ਕਰਨ ਤੋਂ ਬਾਅਦ ਮੈਨੂੰ ਇਹ ਲੱਗਾ ਹੈਗਾ ਕਿ ਆਹ ਬਿਹਤਰ ਹੈ ਤੇ ਆਹ ਐਦਾਂ ਆ। ਇੰਨਾ ਕੁ ਤਾਂ ਘੱਟੋ ਘੱਟ, ਅਗਲੀਆਂ ਗੱਲਾਂ ਫਿਰ ਬਾਅਦ ਦੀਆਂ ਹੁੰਦੀਆਂ ਨੇ।
ਘੱਟੋ ਘੱਟ ਆਪਣੇ ਅੰਦਰ ਇੰਨਾ ਕੁ ਤਾਂ ਚੱਲਣਾ ਚਾਹੀਦਾ ਹੀ ਹੈ ਨਾ, ਕੰਪੈਰੀਜ਼ਨ ਤਾਂ ਚੱਲਣਾ ਚਾਹੀਦਾ ਹੀ ਹੈ ਨਾ ਜੀ। ਬਸ ਇੰਨੀ ਕੁ ਸੀਗੀ ਗੱਲਬਾਤ ਜੀ। ਆਹ ਜਿਹੜੀ ਖਬਰ ਹੈ ਤੁਹਾਡੇ ਨਾਲ ਸਾਂਝੀ ਕਰਕੇ ਹਟਿਆ, ਛਾਤੀਆਂ ਫੜਨਾ ਅਤੇ ਕਿਸੇ ਦੇ ਸਲਵਾਰ ਦੇ ਨਾਲੇ ਨੂੰ ਤੋੜ ਦੇਣਾ, ਇਹਨੂੰ ਕੀ ਮੰਨਿਆ ਜਾਣਾ ਚਾਹੀਦਾ ਹੈਗਾ? ਇਹ ਇੱਕ ਸਵਾਲ ਮੈਂ ਆਪਣੇ ਵੱਲੋਂ ਕਰਨਾ ਚਾਹੁੰਦਾ ਇੱਥੋਂ ਦੇ ਸਿਸਟਮ ਨੂੰ ਸਾਰੇ ਨੂੰ, ਵੀ ਇਹਦੇ ਕੀ ਮਾਇਨੇ ਕੱਢੇ ਜਾਣ, ਆਮ ਲੋਕਾਂ ਨੂੰ ਇਹਦੇ ਮਾਇਨੇ ਕੀ ਲੈਣੇ ਚਾਹੀਦੇ ਆ। ਜਿੰਨੇ ਵੀ ਸੱਜਣ ਗੱਲਬਾਤ ਸੁਣ ਰਹੇ ਨੇ, ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਵੀ ਆਪਣੀ ਰਾਏ ਦੇਣ ਦੀ ਜ਼ਰੂਰ ਕੋਸ਼ਿਸ਼ ਕਰਿਓ। ਤੁਹਾਨੂੰ ਕੀ ਲੱਗਦਾ ਹੈਗਾ ਕਿ ਇਹ ਜਿਹੜੀ ਅਖਬਾਰ ਦੀ ਖਬਰ ਵਾ, ਜਿਹੜਾ ਇਹ ਕੋਰਟ ਦਾ ਫੈਸਲਾ ਹੈਗਾ ਆ, ਇਹ ਕੀ ਹੈ? ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।